ਲੜਕੇ ਅਤੇ ਲੜਕੀ ਵੱਲੋਂ ਪ੍ਰੇਮ ਵਿਆਹ ਕਰਾਉਣ ਤੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਲੜਕੀ ਵਾਲਿਆਂ ਨੇ ਲੜਕੇ ਦੀ ਮਾਂ ਦਾ ਕਤਲ ਕਰ ਦਿੱਤਾ। ਇਸ ਮਾਮਲੇ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਤੇ ਤਿੰਨ ਵਿਅਕਤੀਆਂ ਦੀ ਹੋਰ ਜਿਹੜੀ ਆ ਉਹ ਭਾਲ ਜਿਹੜੀ ਆ ਉਹ ਜਾਰੀ ਹੈ। ਵਜ੍ਹਾ ਰੰਜਿਸ਼ ਪੁਲਿਸ ਦਾ ਕਹਿਣਾ ਹੈ ਕਿ ਇਹ ਸਿਰਫ ਪ੍ਰੇਮ ਵਿਆਹ ਦੇ ਲੈ ਕੇ ਰੰਜਿਸ਼ ਨੂੰ ਲੈ ਕੇ ਅ, ਲੜਕੀ ਦੇ ਪਰਿਵਾਰ ਵਾਲਿਆਂ ਨੇ ਲੜਕੇ ਦੀ ਮਾਂ ਦਾ ਜਿਹੜਾ ਉਹ ਕਤਲ ਕਰ ਦਿੱਤਾ ਸੀ। ਤਾਂ ਬਾਕੀ ਦੀ ਆਓ ਜਾਣਦੇ ਹਾਂ ਅ, ਪੁਲਿਸ ਅਧਿਕਾਰੀਆਂ ਕੋਲੋਂ ਇਸ ਬਾਰੇ ਹੋਰ ਵਧੇਰੇ ਜਾਣਕਾਰੀ।
ਮਿਤੀ ਸਤਾਰਾਂ ਤਿੰਨ ਚੌਵੀ ਨੂੰ ਗੋਨਿਆਣਾ ਰੋਡ ਏਰੀਆ ਦੇ ਵਿੱਚ ਇੱਕ ਲੇਡੀ ਜਿਸ ਦਾ ਨਾਮ ਪਰਮਜੀਤ ਕੌਰ ਸੀ, ਉਹਦਾ ਕਤਲ ਹੋਇਆ, ਜਿਸ ਤੇ ਮੁਕੱਦਮਾ ਨੰਬਰ ਬਿਆਲੀ ਥਾਣਾ ਸਿਟੀ ਮੁਕਤਸਰ ਸਾਹਿਬ ਰਜਿਸਟਰ ਹੋਇਆ। ਸਾਡੇ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਦੇ ਦਿਸ਼- ਦਿਸ਼ਾ ਨਿਰਦੇਸ਼ ਹੇਠ ਵੱਖ-ਵੱਖ ਟੀਮਾਂ ਗਠਿਤ ਕਰਕੇ ਤੇ ਤਫਤੀਸ਼ ਆਰੰਭੀ ਗਈ, ਜਿ- ਜਿਸ ਦੌਰਾਨ ਤਿੰਨ ਦੋਸ਼ੀ ਜਿਨ੍ਹਾਂ ਦਾ ਨਾਮ ਅਹ, ਨਿਹਾਲ ਸਿੰਘ ਪੁੱਤਰ ਕਪੂਰ ਸਿੰਘ, ਜਿਸ ਉਸ ਦੀ ਪਤਨੀ ਜਸਵੀਰ ਕੌਰ ਅਤੇ ਉਸ ਦਾ ਦੋਹਤਾ ਹੈਪੀ ਸਿੰਘ ਗ੍ਰਿਫਤਾਰ ਹੋਏ ਨੇ ਤੇ ਤਿੰਨ ਦੋਸ਼ੀ ਅਜੇ ਗ੍ਰਿਫਤਾਰ ਕਰਨੇ ਬਾਕੀ ਨੇ। ਇਸ ਮਰਡਰ ਦੀ ਵਜ੍ਹਾ ਰੰਜਿਸ਼ ਇਹ ਸੀ ਕਿ ਹੈਪੀ, ਜਿਸ ਦੀ ਕਿ ਭੈਣ ਨੂੰ ਮਰਨ ਵਾਲੀ ਪਰਮਜੀਤ ਕੌਰ ਦਾ ਲੜਕਾ ਅ, ਅ, ਲੈ ਗਿਆ ਸੀ ਘਰੋਂ ਤੇ ਉਹਨਾਂ ਨੇ ਵਿਆਹ ਕਰਾ ਲਿਆ ਸੀ। ਇਸ ਰੰਜਿਸ਼ ਦੇ ਚੱਲਦਿਆਂ ਹੀ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਕਿੰਨੇ ਜਾਣੇ ਇਨਵੋਲਵ ਸੀ ਇਸ ਦੇ ਵਿੱਚ?
ਟੋਟਲ ਛੇ ਜਣੇ ਇਨਵੋਲਵ ਸੀ, ਜਿਨ੍ਹਾਂ ਚੋਂ ਤਿੰਨ ਜਣੇ ਅਸੀਂ ਗ੍ਰਿਫਤਾਰ ਕਰ ਲਏ ਤੇ ਤਿੰਨਾਂ ਦੀ ਭਾਲ ਹਜੇ ਜਾਰੀ ਹੈ।
ਕੋਈ ਹਥਿਆਰ ਸਰ ਬਰਾਮਦ ਇਹਨਾਂ ਤੋਂ?
ਹਥਿਆਰ ਹੁਣ ਅਸੀਂ ਰਿਮਾਂਡ ਅੱਜ ਪੇਸ਼ ਕੀਤੇ ਆ ਕੋਰਟ ਵਿੱਚ, ਰਿਮਾਂਡ ਲਵਾਂਗੇ ਤੇ ਫਿਰ ਹਥਿਆਰਾਂ ਦੀ ਰਿਕਵਰੀ ਹੋਵੇਗੀ।